ਉਹ ਤੈਨੂੰ ਕੋੜੀ ਕਿਨੇ ਚੜਾਇਆ ਪੂਤਣੀ ਦਿਆ, ਉਹ ਤੈਨੂੰ ਲਾੜਾ ਕਿਨੇ ਬਣਾਇਆ ਪੂਤਣੀ ਦਿਆ, ਉਹ ਤੈਨੂੰ, ਉਹ ਤੈਨੂੰ।
ਵੇ ਆਹ ਕੌਣ ਹੈ? ਆਪਣਾ ਪੋਸਤੀ ਲੱਗਦਾ।
ਉਹ ਮਾਈ ਮੋਣੋ।
ਵੇ ਪੋਸਤੀਆ, ਕਿਹਨੂੰ ਗਾਲਾਂ ਕੱਢਦਾ ਆਉਣਾ?
ਓਏ ਆ ਭੂਤਣੀ ਦਾ ਗਾਲ ਥੋੜਾ, ਤਾਂ ਬੈਂਡ ਵਾਲੇ ਰੋਜ਼ ਹੀ ਵਜਾਉਂਦੇ ਆ।
ਵੇ ਗਾਲਾਂ ਨਹੀਂ ਤਾਂ ਹੋਰ ਸ਼ਲੋਕ ਪੜਦਾ।
ਆ ਕੱਲ ਆਪਾਂ ਗਏ, ਆਪਣਾ ਮੁੱਖ ਹੈ ਨਾ, ਉਹਦੇ ਵਿਆਹ ਤੇ ਗਏ।
ਹਾਂ,
ਹਾਏ ਹਾਏ ਹਾਏ, ਉਹਦੀ ਬਰਾਤ ਬੜੀ ਟੌਰ ਨਾਲ ਗਈ।
ਅੱਛਾ, ਟੌਰ ਦੇ ਨਾਲ। ਵੇ ਕਾਹਦੇ ਵਿੱਚ ਗਈ? ਕਾਰਾਂ 'ਚ ਗਈ ਹੋਣੀ।
ਕਾਰਾਂ 'ਚ? ਕਾਰਾਂ ਦਾ ਨਾਂ ਨਾ ਲੈ, ਕਾਰਾਂ ਤਾਂ ਰਾਹ 'ਚ ਹੀ ਪੈਂਚਰ ਹੋ ਜਾਂਦੀਆਂ।
ਅੱਛਾ, ਕਾਰਾਂ ਰਾਹ 'ਚ ਪੈਂਚਰ ਹੁੰਦੀ, ਫਿਰ ਬੱਸਾਂ ਤੇ ਗਈ ਹੋਣੀ।
ਓਹੋ ਮਾਈ ਮੋਣੋ, ਉਹ ਬੱਸਾਂ ਦੀ ਤਾਂ ਰਾਹ 'ਚ ਹੀ ਬੱਸ ਹੋ ਜਾਂਦੀ ਹੈ।
ਵੇ ਫਿੱਟੇ ਮੂੰਹ ਤੇਰੇ, ਬੱਸਾਂ ਤੇ ਫਿਰ ਗੱਡੀ 'ਚ ਗਈ ਹੋਣੀ ਹੈ।
ਗੱਡੀਆਂ ਦੀ ਗੱਲ ਨਾ ਛੇੜ, ਗੱਡੀਆਂ ਦੀ ਤੈਨੂੰ ਗੱਲ ਦੱਸਦੇ ਆ। ਗੱਡੀਆਂ ਤਾਂ ਅੱਜ ਕੱਲ ਇੰਨੀਆਂ ਲੇਟ ਹੁੰਦੀਆਂ ਕਿ ਉਹ ਲਾੜਾ ਉੱਥੇ ਸਟੇਸ਼ਨ ਤੇ ਖੜਾ ਹੀ ਬੁੜਾ ਹੋ ਜਾਂਦਾ।
ਵੇ ਗੱਲ ਸੁਣ, ਫਿਰ ਹੋਰ ਕਾਹਦੇ ਵਿੱਚ ਗਈ ਬਰਾਤ?
ਬਰਾਤ ਦੱਸਦੇ ਆ ਤੈਨੂੰ, ਪਤਾ ਕਾਹਦੇ 'ਚ ਗਈ ਬਰਾਤ?
ਹੂੰ, ਹਾਂ ਹਾਂ ਹਾਂ, ਮਰ ਜਾਣਾ।
ਬਰਾਤ ਗਈ ਲਿਫਾਫਿਆਂ 'ਚ।
ਵੇ ਗੱਲ ਸੁਣ ਪੋਸਤੀਆ, ਕੋਈ ਨਵੀਂ ਗੱਲ ਸੁਣਾ।
ਹੂੰ ਹੂੰ ਗੱਲਾਂ ਬੜੀਆਂ ਮਾਈ ਮੋਣੋ।
ਅੱਛਾ, ਹੂੰ
ਹਾਏ, ਕੱਲ ਮੈਂ ਚੌੜੇ ਬਾਜ਼ਾਰ ਗਿਆ, ਅੱਗੇ ਨਾਲੋਂ ਵੀ ਚੌੜਾ ਹੋਇਆ ਹੋਇਆ।
ਹੂੰ ਹੂੰ। ਵੇ ਉਹ ਤਾਂ ਚੌੜਾ ਹੋਇਆ, ਤੂੰ ਕਿਉਂ ਚੌੜਾ ਹੋਇਆ?
ਹਾਏ ਹਾਏ, ਪੁੱਛਣਾ, ਕੱਲ ਇਸ਼ਕ ਪੇਚਾ ਹੋਣ ਲੱਗਿਆ ਸੀ।
ਕਿਹਦੇ ਨਾਲ?
ਕੱਲ ਇੱਕ ਕੁੜੀ ਦੇਖੀ, ਹਾਏ ਕੁੜੀ ਕਾਹਦੀ ਖੰਡ ਦੀ ਪੁੜੀ।
ਹਾਂ, ਹੂੰ, ਸੱਚੀ?
ਪਤਾ ਮੈਂ ਉਹਨੂੰ ਕੀ ਕਿਹਾ?
ਕੀ ਕਿਹਾ?
ਮੈਂ ਕਿਹਾ ਸੋਹਣਿਓ, ਮੱਖਣੋ, ਮਲਾਈ ਦਿਓ ਡੂਨਿਓ, ਓਏ ਸਾਨੂੰ ਆਪਣਾ ਦਿਲ ਹੀ ਦੇ ਦਿਓ।
ਹਾਂ ਹਾਂ, ਹਾਏ ਹਾਏ, ਫਿੱਟੇ ਮੂੰਹ, ਜੁੱਤੀਆਂ ਪਈਆਂ।
ਉਹ ਪਤਾ ਉਹ ਕੀ ਕਹਿੰਦੀ ਸਾਨੂੰ?
ਹੂੰ ਹੂੰ
ਮੈਨੂੰ ਕਹਿੰਦੀ, ਭਰਾ ਜੀ ਅੱਜ ਤਾਂ ਮੇਰਾ ਦਿਲ ਕੱਚਾ ਹੁੰਦਾ, ਕੱਲ ਲੈ ਲਿਓ।
ਹੂੰ, ਹਾਂ। ਗੱਲ ਸੁਣ, ਮਰ ਜਾਣਿਆ।
ਹੂੰ
ਵੇ ਗੱਲ ਸੁਣ, ਆ ਹੱਥ ਤੇ ਰੱਖੜੀ ਬਣਾਈ ਫਿਰਦਾ।
ਰੱਖੜੀ ਤੈਨੂੰ ਨਹੀਂ ਪਤਾ ਮਾਈ ਮੋਣੋ, ਰੱਖੜੀ ਦਾ ਤਿਉਹਾਰ ਹੈ ਅੱਜ।
ਵੇ ਉਹ ਤਾਂ ਮੈਨੂੰ ਪਤਾ, ਪਰ ਤੇਰੀ ਤਾਂ ਕੋਈ ਭੈਣ ਨਹੀਂ ਹੈਗੀ।
ਬਈ ਗੱਲ ਇਹ ਹੈ, ਸੱਚੀ ਗੱਲ ਇਹ ਹੈ, ਪਿੱਛੇ ਜੇ ਆਪਣਾ ਤੋਪਾ ਭਰਿਆ ਗਿਆ ਸੀ, ਜਦ ਦੇ ਆਪਣਾ ਤੀਜਾ ਨਿਆਣਾ ਹੋਇਆ ਨਾ, ਮੇਰੀ ਵਹੁਟੀ ਨੇ ਮੇਰੇ ਰੱਖੜੀ ਬੰਨ੍ਹਤੀ।
ਹੂੰ ਹੂੰ ਹੂੰ, ਪਤਾ। ਹੂੰ ਹੂੰ, ਹਾਂ। ਫਿੱਟੇ ਮੂੰਹ, ਲੱਖ ਲਾਹਨਤ ਤੇਰੇ, ਐਸਾ ਬਦਤਮੀਜ਼ ਆਦਮੀ ਹੈ ਨਾ। ਵੇ ਪੋਸਤੀ ਆ, ਵੇ ਆ ਮੱਝ ਤੂੰ ਖਰੀਦੀ ਹੈ?
ਬਸ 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 ਬਸ, ਜਿਉਂਦੀ ਰਹੇ। ਆ ਬਚ ਕੇ ਲੰਘੀਂ, ਸਿੰਗ ਮਾਰਦੀ ਆ ਬੜਾ।
ਵੇ ਤੂੰ ਖਰੀਦੀ ਹੈ?
ਆਪਾਂ 1600 ਦੀ ਲਈ ਹੈ।
ਵੇ 1600 ਕਾਹਦੇ ਤੇ ਆਇਆ?
1600 ਮੱਝ ਦੇ।
ਵੇ ਗੱਲ ਸੁਣ, ਇਹਦਾ ਤਾਂ ਇੱਕ ਥਣ ਨਹੀਂ ਹੈਗਾ, ਇਹਦਾ ਸਿੰਗ ਵੀ ਨਹੀਂ ਇੱਕ ਹੈਗਾ, ਵੇ ਇਹਦੀ ਇੱਕ ਅੱਖ ਵੀ ਨਹੀਂ ਹੈਗੀ, ਵੇ ਕਾਹਦੇ ਦੇ ਆਇਆ 1600?
ਹੈ ਨਹੀਂ, ਉਹ ਵੀ ਹੈ ਨਹੀਂ, ਉਹ ਵੀ ਹੈ ਨਹੀਂ। ਹਾਏ ਓ ਰੱਬਾ, ਕੀ ਦੱਸਾਂ ਤੈਨੂੰ।
ਹੂੰ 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 ਹੂੰ, ਅੱਛਾ।
ਗੱਲ ਇਹ ਆ ਮਾਈ ਮੋਣੋ, ਆਪਾਂ ਨਾ ਤਾਂ ਇਹਦੀ ਚਮੜੀ ਦੇ ਦਿੱਤੇ ਆ, ਨਾ ਇਹਦੀ ਅੱਖ ਦੇ, ਨਾ ਸਿੰਗ ਦੇ, ਨਾ ਥਣ ਦੇ, ਆਪਾਂ ਦਿੱਤੇ ਇਹਦੇ ਕਰੈਕਟਰ ਦੇ।
ਵੇ ਮੱਝਾਂ ਦਾ ਵੀ ਕੋਈ ਕਰੈਕਟਰ ਹੁੰਦਾ ਹੈ?
ਮਾਈ ਮੋਣੋ, ਮੱਝਾਂ ਦਾ ਕਰੈਕਟਰ ਬੰਦਿਆਂ ਨਾਲੋਂ ਜ਼ਿਆਦਾ।
ਹੂੰ ਹੂੰ ਹੂੰ
ਪਤਾ ਸਾਲ ਹੋ ਗਿਆ, ਇੱਕ ਵਾਰੀ ਬਾਹਰ ਗਈ ਹੈ ਚਰਨ, ਹਸਪਤਾਲੋਂ ਫੈਮਿਲੀ ਪਲੈਨਿੰਗ ਦਾ ਬੋਰਡ ਇਹਨੇ ਪੜ੍ਹ ਲਿਆ, ਅੱਜ ਤੱਕ ਨਹੀਂ ਸੂਈ ਹੈ।
ਹੂੰ ਹੂੰ। ਇਹ ਮੂੰਹ ਤੇ।
ਤੇਰੇ ਪਿੱਛੇ ਜੱਟੀਏ ਨੀ ਘਰ ਛੱਡਿਆ, ਤੇਰੇ ਪਿੱਛੇ ਜੱਟੀਏ ਨੀ ਘਰ ਛੱਡਿਆ, ਘਰ ਛੱਡਿਆ ਤੇ ਨਾਲੇ ਦਰ ਛੱਡਿਆ। ਛੱਡ ਕੇ ਤੂੰ ਸਾਨੂੰ ਜਾ ਕੇ ਕਿੱਥੇ ਦੜ ਗਈ, ਰੱਬ ਕੀਤੇ ਦੋ ਨੀ ਤੂੰ ਇੱਕ ਕਰ ਗਈ।
ਲੱਗ ਕੇ ਸ਼ਰਾਬ ਪਿੱਛੇ ਘਰ ਛੱਡਿਆ, ਮਾਪਿਆਂ ਨੇ ਮਾਰ ਟੰਬੇ ਘਰੋਂ ਕੱਢਿਆ, ਮਾਪਿਆਂ ਨੇ ਮਾਰ ਟੰਬੇ ਘਰੋਂ ਕੱਢਿਆ। ਬਾਪੂ ਦੀ ਜ਼ਮੀਨ ਵੇ ਤੂੰ ਗਹਿਣੇ ਧਰਤੀ, ਰੱਬ ਕੀਤੇ ਦੋ ਵੇ ਤੂੰ ਇੱਕ ਕਰਤੀ।
ਸੌ ਸੌ ਲੈ ਕੇ ਆਸਾਂ ਦਿਲ ਵਿੱਚ ਕੀਤੀ ਸੀ ਮੈਂ ਸ਼ਾਦੀ, ਸੌ ਸੌ ਲੈ ਕੇ ਆਸਾਂ ਦਿਲ ਵਿੱਚ ਕੀਤੀ ਸੀ ਮੈਂ ਸ਼ਾਦੀ। ਫੇਰ ਵੀ ਰਹਿ ਗਿਆ ਕੱਲਮ ਕੱਲਾ, ਵਧੀ ਨਾ ਹੋਰ ਆਬਾਦੀ। ਤੇਰੇ ਪਿੱਛੇ ਨਖਰੋ ਗਰਾਂ ਛੱਡਿਆ, ਭਾਬੀ ਦਾ ਮੈਂ ਲੈਣਾ ਮੂੰਹੋਂ ਨਾਂ ਛੱਡਿਆ। ਫੇਰ ਵੀ ਤੂੰ ਕਿਹੜੀ ਗੱਲੋਂ ਦੱਸ ਡਰ ਗਈ, ਰੱਬ ਕੀਤੇ ਦੋ ਨੀ ਤੂੰ ਇੱਕ ਕਰ ਗਈ।
ਤੇਰੇ ਵਰਗੇ ਖਾ ਕੇ ਸਭ ਕੁਝ ਕੱਢਦੇ ਵਾਜ ਰਸੀਲੀ, 500 ਵਿੱਘੇ ਖਾ ਗਈ ਲੋਕੋ ਮੇਰੀ ਇੱਕ ਪਤੀਲੀ। ਫਿਰ ਤੇਰੇ ਵਰਗੇ ਨੇ ਪਿੰਡ ਛੱਡਦੇ, ਕਈ ਹਿੰਡੀ ਫਿਰ ਵੀ ਨਾ ਹਿੰਡ ਛੱਡਦੇ। ਕਹਿੰਦੇ ਸਾਡੇ ਨਾਲ ਸੀ ਭੂਮੀ ਅਸੀਂ ਵਰਤੀ, ਰੱਬ ਕੀਤੇ ਦੋ ਵੇ ਤੂੰ ਇੱਕ ਕਰਤੀ।
ਤੂੰ ਜੱਟੀਏ ਮੇਰਾ ਰੂਪ ਹੰਢਾ ਕੇ ਦੁੱਖ ਮੇਰੇ ਵਿਹੜੇ ਜਣ ਗਈ। ਤੂੰ ਜੱਟੀਏ ਮੇਰਾ ਰੂਪ ਹੰਢਾ ਕੇ ਦੁੱਖ ਮੇਰੇ ਵਿਹੜੇ ਜਣ ਗਈ। ਕਰਕੇ ਮੈਨੂੰ ਕੌਡੀਓਂ ਹੌਲਾ, ਹੁਣ ਤੂੰ ਤੁਰਦੀ ਬਣ ਗਈ। ਗੋਬਰਾਂ ਦੇ ਵਾਲੀ ਨੀ ਮੈਂ ਤੋਰ ਛੱਡਤੀ, ਬੋਤਲ ਤੋਂ ਵੱਧ ਪੀਣੀ ਹੋਰ ਛੱਡਤੀ। ਰਹਿ ਗਿਆ ਖੜ੍ਹਾ ਮੈਂ, ਤੂੰ ਤਾਂ ਗੱਡੀ ਚੜ੍ਹ ਗਈ, ਰੱਬ ਕੀਤੇ ਦੋ ਨੀ ਤੂੰ ਇੱਕ ਕਰ ਗਈ।
ਧਨ ਦੌਲਤ ਦਾ ਪਿਆਰ ਵੇ ਝੂਠਾ, ਪਿਆਰ ਰੂਹਾਂ ਦਾ ਸੱਚਾ। ਧਾਂਦਰੇ ਵਾਲੇ ਸੰਦੀਲੇ, ਮੇਰਾ ਪਿਆਰ ਨੀ ਸੱਜਣਾ ਕੱਚਾ। ਫੀਮ ਡੋਡੇ ਜ਼ਰਦਾ ਸ਼ਰਾਬ ਛੱਡ ਦੇ, ਸਾਰੇ ਕੰਮ ਮਾੜੇ ਤੂੰ ਜਨਾਬ ਛੱਡ ਦੇ। ਫਿਰ ਤੇਰੀ ਮੇਰੀ ਜੋੜੀ ਪੱਕੀ ਧਰਤੀ, ਰੱਬ ਕੀਤੇ ਦੋ ਵੇ ਤੂੰ ਇੱਕ ਕਰਤੀ, ਰੱਬ ਕੀਤੇ ਦੋ ਵੇ ਤੂੰ ਇੱਕ ਕਰਤੀ।
ਓ ਬਈ ਚੜ੍ਹਦੇ ਮਿਰਜ਼ੇ ਖਾਨ ਨੂੰ ਵੱਡੀ ਭਾਬੀ ਲੈਂਦੀ ਥੰਮ, ਵੇ ਮੈਂ ਕਦੇ ਨਾ ਦਿਓਰ ਵੰਗਾਰਿਆ, ਵੇ ਤੂੰ ਕਦੇ ਨਾ ਆਇਓ ਕੰਮ। ਜੇ ਤੂੰ ਚੱਲਿਆ ਭੁੱਖਾ ਰਿਜ਼ਕ ਦਾ, ਰਿਜ਼ਕ ਦਾ, ਮੇਰੀਆਂ ਕੋਠੀਆਂ ਲੈ ਆ ਭੰਨ। ਆ ਆ ਜੇ ਤੂੰ ਚੱਲਿਆ ਵਿਆਹ ਕਰਵਾਉਣ ਨੂੰ, ਚੱਲਿਆ ਵਿਆਹ ਕਰਵਾਉਣ ਨੂੰ, ਮੇਰੇ ਪੇਕੇ ਲੈ ਚੱਲ ਜੰਨ। ਤੈਨੂੰ ਆਪ ਤੋਂ ਛੋਟੀ ਵਿਆਹ ਦਿਆਂ, ਵਿਆਹ ਦਿਆਂ, ਜੱਟਾ ਰੂਪ ਜੱਟੀ ਦਾ ਧੰਨ। ਆ ਆ ਸਾਹਿਬਾਂ ਕਿਹੜੀ ਪਦਮਣੀ, ਹਾਂ ਬਈ ਸਾਹਿਬਾਂ ਕਿਹੜੀ, ਤੇਰੀ ਸੌ ਸਾਹਿਬਾਂ ਕਿਹੜੀ, ਭਲਾ ਬਈ ਸਾਹਿਬਾਂ ਕਿਹੜੀ ਪਦਮਣੀ, ਉਹ ਵੀ ਰੰਨਾਂ ਵਰਗੀ ਰੰਨ। ਆਖੇ ਲੱਗ ਮਨ ਮੇਰੀਆਂ ਮੇਰੀਆਂ, ਬੱਕੀ ਮੋੜ ਤਬੇਲੇ ਬੰਨ। ਆ ਆ ਲੋਕੋ ਹਿਜਰੇ ਸ਼ਾਹ ਮੁਕੀਮ ਦਿਓ, ਹਿਜਰੇ ਸ਼ਾਹ ਮੁਕੀਮ ਦੇ ਇੱਕ ਜੱਟੀ ਅਰਜ਼ ਕਰੇ, ਵੇ ਮੈਂ ਬੱਕਰਾ ਦੇਨੀ ਆਂ ਪੀਰ ਦਾ, ਜੇਕਰ ਸਿਰ ਦਾ ਸਾਈਂ ਮਰੇ। ਲੋਕੋ ਪੰਜ ਸੱਤ ਮਰਨ ਗੁਆਂਢਣਾ ਤੇ ਰਹਿੰਦੀਆਂ ਨੂੰ ਤਾਪ ਚੜੇ। ਕੁੱਤੀ ਮਰੇ ਫਕੀਰ ਦੀ, ਫਕੀਰ ਦੀ, ਜੜੀ ਚੌਂ ਚੌਂ ਨਿਤ ਕਰੇ। ਆ ਆ।
ਸੁਰਖੀ ਪਾਊਡਰ ਸਾੜੀ ਲੈ ਲੈ, ਲੈ ਲੈ ਜੋ ਕੁਛ ਲੈਣਾ, ਸਭ ਤੋਂ ਲੈ ਲੈ ਜਾਨ ਪਿਆਰੀ, ਜਾਂ ਬਣਵਾ ਲੈ ਗਹਿਣਾ। ਫੱਕਰਾਂ ਨੂੰ ਹਾਂ ਕਰਦੇ, ਨਿਤ ਨਿਤ ਨੀ ਸਵਾਲੀਆਂ ਨੇ ਕਹਿਣਾ, ਫੱਕਰਾਂ ਨੂੰ ਹਾਂ ਕਰਦੇ।
ਆਉਂਦਾ ਜਾਂਦਾ ਕਰੇ ਮਜ਼ਾਕਾਂ, ਤੈਨੂੰ ਪਵੇ ਬਿਮਾਰੀ, ਕਾਨਪੁਰੀ ਜੁੱਤੀ ਨਾਲ ਲਾਹ ਦੂੰ ਤੇਰੀ ਜਾਮ ਖੁਮਾਰੀ। ਵੇ ਮੈਂ ਕੁੜੀ ਬੰਤੇ ਵੈਦ ਦੀ, ਮਾਰੂੰ ਵੱਟ ਕੇ ਬੁਖਾਰ ਲਾਹ ਦੂੰ ਸਾਰਾ, ਵੇ ਮੈਂ ਕੁੜੀ ਬੰਤੇ ਵੈਦ ਦੀ।
ਰਾਤੀਂ ਮੈਂ ਸੁਪਨੇ ਅੰਦਰ, ਹਾਂ। ਸ਼ਿਵ ਜੀ ਦੇ ਪਹੁੰਚਾ ਮੰਦਰ।
ਹਾਂ।
ਸ਼ਿਵਲਿੰਗ ਤੇ ਪਾਣੀ ਪਾਇਆ, ਸ਼ੰਕਰ ਨੂੰ ਆਪ ਬੁਲਾਇਆ।
ਹਾਏ।
ਸ਼ੰਕਰ ਜੀ ਆਪ ਪਧਾਰੇ।
ਹਾਂ, ਹਾਂ।
ਬੋਲੇ ਤੁਮ ਕਹੋ ਪਿਆਰੇ।
ਅੱਛਾ।
ਸ਼ੰਕਰ ਤੋਂ ਜੋ ਵਰ ਪਾਇਆ, ਕਿਆ ਤੇਰੀ ਸਮਝ ਨਾ ਆਇਆ?
ਨਾ ਬਾਬਾ, ਮੇਰੀ ਸਮਝ ਨਹੀਂ ਆਇਆ।
ਤੂੰ ਪੜ੍ਹੀ ਲਿਖੀ ਆਪੇ ਬੁੱਝ ਲੈ, ਤੇਰੇ ਕੰਨ ਚ ਪਵੇ ਨਾ ਸਾਨੂੰ ਕਹਿਣਾ, ਪੜ੍ਹੀ ਲਿਖੀ ਆਪੇ ਬੁੱਝ ਲੈ।
ਸੁਪਨੇ ਵਿੱਚ ਰਾਤ ਪਿਆਰੇ, ਲੋਕੀ ਸਨ ਬਹੁਤੇ ਸਾਰੇ, ਦੁਲਹਾ ਸੀ ਇੱਕ ਸਜਾਇਆ, ਖੋਤੇ ਤੇ ਸੀ ਬਿਠਾਇਆ, ਕੀਤੀ ਕੋਈ ਨੇਕ ਕਮਾਈ, ਲੱਗਦਾ ਸੀ ਤੇਰਾ ਹੀ ਭਾਈ, ਨਾਈ ਤੋਂ ਟਿੰਡ ਕਢਵਾ ਕੇ ਪਾਊਡਰ ਥਾਂ ਕਾਲਖ ਲਾਈ। ਮੈਂ ਤੇਰਾ ਵੀ ਜ਼ੁਕਾਮ ਖੋਲ੍ਹ ਦੂੰ, ਨਾਲੇ ਖੋਲ੍ਹ ਦੂੰ ਕਬਜ਼ ਦਾ ਫਾਰਾ, ਵੇ ਮੈਂ ਕੁੜੀ ਬੰਤੇ ਵੈਦ ਦੀ।
ਸੁਪਨੇ ਵਿੱਚ ਰਾਤੀਂ ਮੇਰੇ, ਤੇਰੇ ਨਾਲ ਹੋ ਗਏ ਫੇਰੇ।
ਹਾਂ। ਸੱਚੀ?
ਪੰਡਤ ਨੇ ਲਾਵਾਂ ਪੜ੍ਹੀਆਂ, ਕੁੜੀਆਂ ਸਨ ਗਾਂਦੀਆਂ ਖੜੀਆਂ, ਬੈਂਡੀ ਨੇ ਬੈਂਡ ਵਜਾਇਆ, ਆਹਾ। ਪਿਓ ਤੇਰੇ ਭੰਗੜਾ ਪਾਇਆ।
ਹਾਂ।
ਪੰਡਤ ਨੇ ਗਿਟਮਿਟ ਕਰਕੇ ਚੇਤੇ ਹੈ ਜੋ ਸਮਝਾਇਆ।
ਨਾ, ਮੇਰੀ ਤਾਂ ਸਮਝ ਨਹੀਂ ਆਇਆ।
ਸਾਰੇ ਲੋਕੀ ਸਮਝ ਗਏ, ਪੁੰਨ ਖੱਟ ਲੈ ਸਰਾਪ ਕਾਹਤੋਂ ਲੈਣਾ, ਸਾਰੇ ਲੋਕੀ ਸਮਝ ਗਏ।
ਸੁਪਨੇ ਵਿੱਚ ਐਦਾਂ ਹੋਈ, ਲਾਹ ਲਈ ਤੂੰ ਸ਼ਰਮ ਦੀ ਲੋਈ।
ਕਿੱਦਾਂ? ਨਹੀਂ, ਨਹੀਂ।
ਪਹੁੰਚਾ ਤੂੰ ਸ਼ਹਿਰ ਜਲੰਧਰ, ਇੰਗਲਿਸ਼ ਦੇ ਠੇਕੇ ਅੰਦਰ, ਕੋਈ ਤੇਰੇ ਪਿੱਛੇ ਨੱਠੇ, ਕੋਈ ਪਿਆ ਮਾਰੇ ਵੱਟੇ, ਡਿੱਗਿਆ ਤੂੰ ਚੌਂਕ ਦੇ ਅੰਦਰ, ਡੱਬੂ ਤੇਰਾ ਬੂਥਾ ਚੱਟੇ।
ਨਹੀਂ, ਨਹੀਂ।
ਵੇ ਉੱਥੇ ਹੀ ਗੁਲਾਮ ਕੋਲ ਸੀ, ਡੱਬੂ ਖੋਲ੍ਹਿਆ ਕਮੇਟੀ ਦਾ ਫੁਹਾਰਾ, ਵੇ ਮੈਂ ਕੁੜੀ ਬੰਤੇ ਵੈਦ ਦੀ, ਮਾਰੂੰ ਵੱਟ ਕੇ ਬੁਖਾਰ ਲਾਹ ਦੂੰ ਸਾਰਾ, ਵੇ ਮੈਂ ਕੁੜੀ ਬੰਤੇ ਵੈਦ ਦੀ।